ਮੇਨ Kali khand ਹੈ,
ਬਸ ਹਾਂ।
ਨਜ਼ਰ ਨਾ ਲੱਗ ਜੇ ਸਾਡੀ ਖੰਡ ਨੂੰ। ਆਹ ਵਿਖਾ ਮਾੜਾ ਜਿਹਾ, ਆਹ ਵਿਖਾਉਣਾ ਜ਼ਰੂਰੀ ਹੈ।
ਇਹ
ਇਸ ਲਈ ਮੈਂ ਤਾਂ ਵਿਖਾਉਣਾ ਪਹਿਲਾਂ ਹੀ ਸੀਗਾ। ਚੱਲ ਕੋਈ ਗੱਲ ਨਹੀਂ, ਫਿਰ ਕੀ ਹੈ।
ਇਹ ਕੱਟ ਕੇ ਪਹਿਲਾਂ ਮੂਹਰੇ ਲਾ ਦੇ।
ਉਹ ਇਹ ਕੱਟ ਕੇ ਮੂਹਰੇ ਲਾ। Kali khand, ਚਿੱਟੀਆਂ ਅੱਖਾਂ, ਕਾਲੀ ਨੋਕ, ਕਾਲੀ ਚੀਨੀ।
ਹੂੰ
ਹੁਣ ਕਾਲੀ ਚੀਨੀ ਬਣ ਗਈ, ਪਰ ਨਾ ਇਹਦਾ Kali khand ਹੀ ਰਹਿਣਾ ਬਈ। ਉੱਡ ਕੇ ਆਉਣਾ ਫੁੱਲ ਲੈਣੇ ਤੇ ਪਾਣੀ ਪੀਣਾ ਮੇਰੇ ਮੂੰਹ ਚੋਂ, ਪਾਣੀ ਪੂਣੀ ਪੀ ਕੇ ਸੈੱਟ ਵੈਟ ਹੋ ਕੇ ਬਦਾਮ ਖਾਂਦੀ 18।
ਹੂੰ ਹੂੰ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਹੋਰ ਕੀ ਬਣਦਾ? ਲਓ ਜੀ, ਤੇ ਸਵੇਰ ਸਵੇਰ ਕਰਤੀ vlog ਦੀ ਸਟਾਰਟਿੰਗ ਆਪਾਂ, ਠੀਕ ਹੈ। ਤੇ ਅੱਜ ਆਪਾਂ ਲਗਭਗ ਕੰਮ ਕਰਨਾ ਵੀ ਪਹਿਲਾਂ ਤਾਂ ਕਰਨੀ ਸਪਰੇਅ ਯਾਰ, ਠੀਕ ਹੈ, ਸਿੱਧਾ ਹੀ ਹਿਸਾਬ ਆ। ਮੈਂ ਤੇ ਮਨਪ੍ਰੀਤ ਦੇ ਦਿਹਾੜੀ ਹੁੰਦਾ ਸੋਮਾ ਹਨਾ, ਆਪਣਾ ਲਿਆਜੀ, ਸ਼ਾਇਦ ਤੱਕ ਉਹ ਆਊਗਾ। ਮੈਂ ਬਾਬੇ ਨੂੰ ਫੋਨ ਲਾ ਕੇ ਪੁੱਛਿਆ ਸੀ, ਉਹਦਾ ਕੋਈ ਨਹੀਂ, ਲੈ ਜਾ ਵਿਹਲਾ ਹੀ ਹੈ। ਤੇ ਅੱਜ ਕਰਦੇ ਆ ਦੋਨਾਂ ਖੇਤਾਂ ਦੀ ਸਪਰੇਅ, ਸਪਰੇਅ ਵਾਲਾ ਕੰਮ ਨਿਬੇੜਦੇ ਆ ਦਵਾ ਦਵ। ਤੇ ਉਦੋਂ ਪਹਿਲਾਂ ਥੋੜ੍ਹੇ ਨਿੱਕੇ ਮੋਟੇ ਕੰਮ, ਪੈਟਰੋਲ ਲਿਆਉਣਾ ਰੈਕਿਆਂ ਤੋਂ, ਆਪਾਂ ਦਵਾਈ ਲਿਆਉਣੀ ਆ ਛਿੜਕਣ ਵਾਸਤੇ ਹਨਾ, ਤੇ ਹੋਰ ਮਾੜੇ ਮੋਟੇ ਸੈਟਿੰਗ ਕਰਨੀ ਆ, ਢੋਲਕੀ ਲਿਆਉਣੀ ਇੱਕ, ਇੱਕ ਤਾਂ ਹੈਗੀ ਆਪਣੇ ਕੋਲ, ਇੱਕ ਉਧਰ ਮਹਿੰਦਰ ਸਿੰਘ ਕਿੱਲਾ ਮਨਪ੍ਰੀਤ ਕੀ ਮੰਨ ਕੇ ਚੱਲ ਹਨਾ। ਤੇ ਚਲੋ ਫਿਰ ਚੱਲੀਏ ਥੱਲੇ ਕਰਾ, ਇੱਥੇ ਕੋਠੇ ਸੀਗੇ, ਵੀਡੀਓ ਅਪਲੋਡ ਕਰਕੇ ਹਟੇ ਹਨਾ, ਸਭ ਕੁਝ ਐਡੀਟਿੰਗ ਲਟਰਮ ਪਟਰਮ, ਵੀਡੀਓ ਤਿਆਰ ਹੈ ਤੇ ਸ਼ਾਮ ਨੂੰ ਆ ਹੀ ਜਾਣੀ ਦੀ ਵੀਡੀਓ ਆਪਣੀ। ਤੇ ਚਲੋ ਚੱਲੀਏ ਤੇ ਦਿਖਾਉਣੇ ਤੁਹਾਨੂੰ। ਥੱਲੇ ਆ ਗਏ ਸੀਗੇ ਤੇ ਹਜੇ ਤੱਕ ਕਬੂਤਰ ਛੱਡ ਰਹੇ ਨਹੀਂ, ਉਹ ਛੱਡੂ ਮੇਰਾ ਡੈਡੀ, ਠੀਕ ਹੈ। ਤੇ ਬਾਕੀ ਤੁਸੀਂ ਵੇਖੀ ਹੈ, ਹੁਣ ਵਾਰੀ ਵਾਰੀ ਨਿਗਾਹ ਮਰਾਉਣਾ ਚੰਗਾ ਨਹੀਂ ਲੱਗਦਾ ਗਾ, ਠੀਕ ਹੈ। ਬਾਕੀ ਆਹ ਮਨਪ੍ਰੀਤ ਨੂੰ ਦੇਣੇ ਆ ਵੀ ਯਾਰ, ਲਗਭਗ ਹੋਏ ਬਾਹਰ ਬਹਾਉਣ ਵਾਲੇ ਹੋਏ ਪਏ ਆ ਵਾਲੇ, ਤੇ ਇਹ ਮਤਲਬ ਕਰਨੀ ਬੰਦ ਆਪਾਂ ਨੂੰ, ਤੇ ਛੱਡਣੇ ਨਹੀਂ ਤੇ ਕੱਢਣੇ ਨਹੀਂ ਬਾਹਰ ਆਪਾਂ। ਤੇ ਡੈਡੀ ਨੂੰ ਚਾਹ ਪੀ ਜਾਂਦਾ, ਉਹਨੂੰ ਆ ਜਾਂਦੇ ਤੇ ਉਹੀ ਕੱਢੂ ਆ ਕੇ ਬਾਹਰ ਹਨਾ। ਤੇ ਮੈਂ ਪੈਟਰੋਲ ਲਿਆਵਾਂ, ਨਾਲ ਦਵਾਈ ਲਿਆਵਾਂ, ਤੇ ਦਵਾਈ ਮੋੜਨੀ ਉਹ ਮੋੜ ਆਵਾਂ। ਆਇਆ ਕਹਿੰਦੇ ਕਬੂਤਰ ਬਾਹਰ ਕੱਢ ਦਿਓ, ਤੇ ਆਪਾਂ ਆਰਡਰ ਨਹੀਂ ਕੱਢਾਂਗੇ, ਉਹ ਨਹੀਂ ਕੱਢਦੇ, ਠੀਕ ਆ। ਲਓ ਜੀ, ਆਜੋ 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 ਪੁੱਤ। ਲਓ ਜੀ, ਕੱਢ ਦਈਏ ਬਾਹਰ। ਹਜੇ ਰਹਿੰਦੇ ਹੁੰਦਾ ਇੱਕ ਦੋ ਜੀ, ਹਜੇ ਹੌਲੀ ਆਉਂਦੇ ਆ, ਤਿੰਨ ਰਹਿ ਗਏ, ਤਿੰਨੇ ਆ ਜਾਣਗੇ। ਤੇ ਉਹ ਬੈਠੇ ਬੱਚੇ ਆਪਣੇ, ਤੇ ਉਹ ਬੈਠੀ ਕਬੂਤਰੀ, ਜਿਹੜਾ ਬੰਦਾ ਲੈ ਕੇ ਗਿਆ ਸੀ ਨਾ, ਇੱਥੇ ਆ ਕੇ ਬਹਿ ਗਈ ਤੇ ਉਹਨੇ ਆਂਡੇ, ਉਹ ਆਂਡੇ ਲਾਈ ਪਈ ਗਈ। ਦੋ ਬੱਚੇ ਆ ਬੈਠੇ ਤੇ ਦੋ ਬੱਚੇ ਆ ਬੈਠੇ, ਠੀਕ ਹੈ, ਤੁਹਾਨੂੰ ਬਾਕੀ ਪਤਾ ਹੀ ਹੈ। ਤੇ ਚਲੋ ਫਿਰ ਹੁਣ ਕੰਮ ਧੰਦੇ ਨਿਬੇੜ ਕੇ ਦਵਾ ਦਵਾ। ਉਹ ਬਾਬਿਓ, ਚੱਲ ਪੇਪਰ ਰਹਿ ਗਈ ਆ, ਸਪਰੇਅ ਮੁੜ ਕੇ ਆਉਣੀ, ਠੀਕ ਹੈ। ਆਹ ਵੇਖ ਲਓ, ਬਸ ਸਪਰੇਅ ਮੋੜ ਲਈ, ਨਾਲੇ ਪਵਾ ਲਈ ਪੈਟਰੋਲ ਮੋਟਰਸਾਈਕਲ 'ਚ ਤੇ ਢੋਲਕੀਆਂ ਵਾਸਤੇ, ਠੀਕ ਹੈ। ਤੇ ਆ ਗਏ ਆਪਾਂ ਘਰੇ ਹੁਣ, ਠੀਕ ਹੈ। ਤੇ ਮਨਪ੍ਰੀਤ ਘਰੋਂ ਚੱਕ ਲਿਆ ਡਰਮ, ਢੋਲਕੀ, ਦੋ ਢੋਲਕੀਆਂ, ਪਾਣੀ ਪੂਣੀ ਪਾਈ ਜਾਂਦੇ ਆ। ਤੇ ਮੇਰਾ ਬੰਦਾ ਦਿਹਾੜੀਆ ਆ ਆਉਂਦਾ ਚੋਬਰ, ਠੀਕ ਹੈ। ਇਹ ਦੁਕਾਨ ਤੇ ਹੁਣ ਆਪ ਦਾ ਮਾਲ ਪੱਤਾ ਲੈਣ ਕੋਈ ਹਨਾ। ਤੇ ਡਰਮ ਭਰ ਕੇ ਬਾਅਦ ਚੱਲਦੇ ਆ ਖੇਤ, ਖੇਤ ਚੱਲ ਕਰਨੀ ਸਪਰੇਅ, ਤੇ ਬਾਕੀ ਤੁਹਾਨੂੰ ਦਿਖਾਉਣੇ ਹੈਗੇ। ਲਓ ਜੀ, ਕੰਮ ਕਰਤਾ ਸਟਾਰਟ ਸਪਰੇਅ ਦਾ, ਖਿੱਚੀ ਆਉਂਦੇ ਚੋਬਰ, ਕੰਮ ਕਰ ਦੋ ਗੌਰ ਕਰੀ ਪਏ ਐ ਚਾਰ ਚਫੇਰੇ। ਲਓ ਕਰੋ ਦਰਸ਼ਨ, ਚੋਬਰ ਫਿਰਦਾ ਇਧਰ। ਓਕੇ ਠੀਕ ਹੈ, ਲਓ ਜੀ, ਫੇਰ ਦਿਖਾਉਣੇ ਕਰ ਲਈ ਸਪਰੇ ਕਰਾਂ ਜੀ। ਇੱਕ ਇੱਕ ਢੋਲਕੀ ਨਿਬੇੜਤੀ, ਠੀਕ ਹੈ, ਓਕੇ ਕਰਤੀ ਰਿਪੋਰਟ। ਪਹਿਲਾਂ ਪਹਿਲਾਂ ਕੰਮ ਸ਼ੁਰੂ ਹੋਇਆ, ਚੋਬਰ ਤਾਂ ਹੋ ਜਾਂਦਾ ਪਈ ਤੇ ਉਹ ਵੱਟ ਤੇ ਵਿਹਲੀ ਕਰਕੇ ਢੋਲਕੀ। ਸਾਹਮਣੇ ਖੜਾ ਆਪਣਾ ਝੋਟਾ ਟਰੈਕਟਰ ਤੇ ਬਸ ਢੋਲਕੀਆਂ ਭੱਜਦੇ ਆਂ ਤੇ ਛਿੜਕਦੇ ਆਂ, ਭਰਦੇ ਆਂ, ਛਿੜਕਦੇ ਆਂ, ਇਹੀ ਕੰਮ ਕਰਨਾ, ਠੀਕ ਹੈ। ਤੇ ਹੁਣ ਹੋ ਸਕਿਆ ਵੀਡੀਓ ਨਹੀਂ ਲੱਗਣੀ ਤੇ ਚੱਲ ਕੇ ਕਬੂਤਰਾਂ ਕੋਲ ਲਾਵਾਂਗੇ। ਕੱਲ ਦਾ ਕਾਲੀ ਸ਼ੌਂਕ ਨਹੀਂ ਹੋਇਆ ਤੇ ਅੱਜ 100% ਕਰਾਂਗੇ, ਠੀਕ ਹੈ। ਤੇ ਬਣੇ ਰਹੋ ਵੀਡੀਓ ਨਾਲ, ਵੇਖੋ ਕੀ ਬਣਦਾ ਜੀ। ਤੇ ਸਪਰੇਅ ਦਾ ਇੱਧਰਲੇ ਗਾਂਹ ਵਾਲੇ ਆਪਣੇ 4 ਕਿੱਲੇ ਕੰਪਲੀਟ ਕਰਤੇ, ਸਮਾਨ ਲੱਦ ਲਿਆ ਟਰੈਕਟਰ ਤੇ। ਤੇ ਹੁਣ ਚਾਹ ਚੂਹ ਪੀ ਕੇ ਚੱਲਾਂਗੇ ਨਾ ਯਾਰ। ਤੇ ਆਪਣਾ ਚੋਬਰ ਬੱਗਾ ਸਿੰਘ ਮਾਨਾ ਵਾਲੇ ਚਾਹ ਬਣਾਈ ਜਾਂਦੇ ਜੀ, ਠੀਕ ਹੈ। ਚਾਹ ਬਣਾਈਏ ਨਹੀਂ?
ਹਾਂਜੀ, ਚਾਹ ਪੀਣ ਜਾਈ।
ਚਾਹ ਪੀ ਕੇ, ਹਾਂ, ਚਾਹ ਪੀਣੀ ਤਾਂ ਆਜੋ ਸਾਰੇ ਜਾਣੇ। ਤੇ ਚਾਹ ਪੀ ਕੇ ਚੱਲਦੇ ਆਪਾਂ ਦੂਜੇ ਖੇਤ, ਤੇ ਉੱਥੇ 5 ਕਿੱਲੇ ਉੱਧਰ ਹੈ, ਉਹ ਵੀ ਕਰਨੀ ਜਾ ਕੇ ਜੀ। ਆ ਗੱਡੀ ਦੀ ਹਿਸਟਰੀ ਵੱਡੀ ਹੈ, ਇਸ ਗੱਡੀ ਕਿਉਂ ਆਈ ਹੈ, ਕਾਹਤੋਂ ਆਈ ਹੈ, ਇਹ ਤੁਹਾਨੂੰ ਦੱਸਦੇ ਸੀ। ਓਕੇ, ਤੇ ਚੱਲ ਗਿਆ ਜੀ ਦੂਜੇ ਖੇਤ ਕੰਮ ਕਰਤਾ ਸਟਾਰਟ। ਆ ਗਏ ਸੀਗੇ ਇੱਕ ਢੋਲਕੀ ਸਾਡੇ ਚੋਬਰ ਦੇ ਮਗਰ। ਖੜ ਜੋ, ਕੈਮਰਾ ਬੜਾ ਹਲਦਾ ਉਹ ਖੜ ਜੋ ਯਾਰ ਇੱਕ ਮਿੰਟ, ਸੌਰੀ ਸਰ, ਜ਼ੂਮ ਹੋ ਗਿਆ। ਲਓ ਜੀ, ਇੱਕ ਗੱਡੀ ਮੇਰੇ ਮਗਰ ਹੈ, ਹੁਣ ਦੀਂਹਦੀ ਹੋਊਗੀ ਹਨਾ। ਤੇ ਬਸ ਸਪਰੇਅ ਕਰੀਏ ਤੇ ਦਵਾ ਦਾ ਕਾਹਲ ਆ ਵੀ ਚੱਲੀ ਗਏ ਕਰਾਂ ਮਨਪ੍ਰੀਤ ਕੋਲ, ਚੱਲੀ ਗਏ ਉੱਥੇ ਕਬੂਤਰਾਂ ਕੋਲੇ। ਬਸ ਚਲੋ ਬਾਬਿਓ, ਤੇ ਕਰਦੇ ਹੁਣ ਸ਼ੇਅਰ ਆਪਾਂ ਨਾ। ਤੇ ਲਗਭਗ ਆਪਣੀ ਸਪਰੇਅ ਹੋ ਗਈ ਬਾਬਿਓ ਹਨਾ। ਬਸ ਆਹ ਕਿੱਲਾ ਰਹਿ ਗਿਆ, ਤਿੰਨ ਕਿ ਨਹੀਂ ਚਾਰ ਢੋਲਕੀਆਂ ਇੱਥੇ ਬਹਿਣੀਆਂ ਤੇ ਇੱਕ ਢੋਲਕੀ ਇੱਧਰ ਰਹਿ ਗਈ ਜੀ। ਉਹ ਫਿਰਦਾ ਆਪਣਾ ਬੰਦਾ ਪਰੇ, ਠੀਕ ਹੈ, ਉਹ ਸਪਰੇਅ ਕਰਦਾ ਫਿਰਦਾ। ਉਧਰ ਭੁੰਡੀ ਆਪਣੀ ਸਟਾਰਟ ਹੈਗੀ, ਤੁਹਾਨੂੰ ਆਵਾਜ਼ ਸੁਣਦੀ ਹੋਊ ਵਿੱਚ, ਠੀਕ ਹੈ। ਥੋੜੀ ਬੰਦ ਹੋ ਗਈ, ਮੁੜ ਕੇ ਸਟਾਰਟ ਨਹੀਂ ਹੁੰਦੀ ਉਹ, ਤਾਂ ਕਰਕੇ ਰੇਸ ਕਰਕੇ ਮਾੜੀ ਤੇ ਪੈ ਵਿੱਚ ਹੀ ਕਰਤੇ ਮੈਂ। ਤੇ ਚਲੋ ਹੁਣ ਆਉਣ ਦੋ, ਤੇ ਆਹ ਕਿੱਲੇ 'ਚ ਲੱਗਦੇ ਆਪਾਂ, ਕਰਦੇ ਆ ਕੰਮ ਸਟਾਰਟ, ਠੀਕ ਹੈ। ਫਿਰ ਮੈਂ ਤਾਂ ਆਪ ਕਾਹਲਾ ਵੀ ਦਵਾ ਜਾਵਾਂ ਮੈਂ, ਤੇ ਬਾਕੀ ਮਨਪ੍ਰੀਤ ਨੂੰ ਪੁੱਛਦਾ ਵੀ ਕੀ ਕਰੀਏ ਨਾ, ਕਿੱਥੇ ਕੁਛ ਹੈ। ਤੇ ਚਲੋ ਫਿਰ ਕਿਰਾਂ ਵੇਖੀਏ, ਫਿਰ ਦਿਖਾਉਣੇ ਤੁਹਾਨੂੰ। ਸਪਰੇਅ ਵਾਲਾ ਕੰਮ ਗਿਆ ਨਿਬੜ, ਠੀਕ ਹੈ, ਓਕੇ ਹੋਈ ਰਿਪੋਰਟ। ਫੀਟਰ ਵੀ ਢੱਕਤਾ ਆਪਣਾ ਘੜੁੱਕਾ, ਠੀਕ ਹੈ। ਤੇ ਸਾਰਾ ਸਮਾਨ ਚੋਬਰ ਨੇ ਲੱਦ ਲਿਆ ਟਰੈਕਟਰ ਤੇ। ਤੇ ਹੁਣ ਮਨਪ੍ਰੀਤ ਦਾ ਫੋਨ ਆਇਆ ਸੀ, ਇਹ ਕਹਿੰਦਾ ਕਿ ਝੰਡੀ ਕੋਲ ਜਿਹੜਾ ਆਪਣਾ ਕਬੂਤਰ ਆ ਘੋੜੇ ਮੂੰਹ ਆ ਨਾ, ਉਹ ਲੈ ਕੇ ਆਉਣਾਗਾ, ਤੇ ਛੇਤੀ ਕਹਿੰਦਾ ਨਹਾ ਨੂਹ ਕੇ ਆ ਮੇਰੇ ਕੋਲੇ। ਤੇ ਚਲੋ ਫਿਰ ਝੰਡੀ ਕੋਲ ਚੱਲ ਕੇ ਕਬੂਤਰ ਲਿਆਉਣੇ ਆਪਣਾ ਤੇ ਦਿਖਾਉਣੇ ਤੁਹਾਨੂੰ। ਤੇ ਆ ਗਏ ਆਪਾਂ ਕਬੂਤਰਾਂ ਵਾਲੇ ਘਰੇ, ਠੀਕ ਹੈ। ਤੇ ਮਨਪ੍ਰੀਤ ਦਾ ਡਰਮ ਸੀਗਾ, ਇਹਨੂੰ ਕੱਢ ਦਈਏ ਸਾਈਡ ਤੇ। ਤੇ ਬਸ ਉਹਨਾਂ ਆ ਕੇ ਤੇ ਹੁਣ ਚੱਲਣਾ ਹੀ ਆਪਾਂ। ਬਸ ਡਰਮ ਕੱਢ ਕੇ ਟਰੈਕਟਰ ਠੱਲ ਕੇ ਘਰੇ ਤੇ ਬਸ ਚੱਲਦੇ ਆਂ। ਬਸ ਕਬੂਤਰ ਲੈ ਕੇ ਆ ਗਏ ਚਾਚਾ ਜੀ ਕੋਲੇ।
ਹਾਂਜੀ, ਰੱਖੇ ਜੀ ਦਾਣੇ।
ਹਾਂਜੀ, ਦਾਣੇ ਧਰਦੇ ਜੀ ਪਹਿਲਾਂ।
ਤੇ ਬਈ ਪਾਣੀ ਹੈ ਇਹ ਫਿਰ ਤਿਆਰ ਹੀ ਤੂੰ ਕੀਤਾ, ਤੂੰ ਕਿਵੇਂ ਦਿਖਾਉਂਦਾ?
ਦਾਣੇ ਪਹਿਲਾਂ ਦਿਖਾਉਣੇ ਭੁੱਲ ਗਏ ਕਿਵੇਂ ਹਨਾ, ਮੈਂ ਆ ਪਾਏ ਸੀ। ਗੱਲ ਤੂੰ ਥੋੜਾ ਬਿਜ਼ੀ ਹੋਇਆ ਪਿਆ ਉਦੋਂ ਤੇ ਡਿਸਟਰਬ ਕਰਨਾ ਮੈਂ ਚੰਗਾ ਨਹੀਂ ਸਮਝਿਆ, ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਹਾਂ ਤੇ ਮੈਂ ਤੇ ਦਮਣੀ ਨੇ ਨਾਲ ਦੀ ਨਾਲ ਦਾਣੇ ਤਿਆਰ ਕਰਤੇ, ਮੈਂ ਉਲਝਿਆ ਪਿਆ ਸੀਗਾ ਤੇ ਹੁਣ ਆਪਾਂ ਰੱਖ ਦਿੰਨੇ ਆ। ਤੇ ਪਾਣੀ ਬਈ ਜਿਵੇਂ ਤੁਹਾਨੂੰ ਕੱਲ ਦੱਸਿਆ ਸੀਗਾ ਆਪਾਂ ਚੱਕਣਾ ਹੀ ਸੀਗਾ ਸਿੱਧੇ ਹਿਸਾਬ ਕਿਤਾਬ ਆ ਹਨਾ ਟਰੈਕਟਰ।
ਚੱਕਣ, ਹਾਂ, ਇਹ ਧੋ ਕੇ ਦੁਬਾਰੇ ਪਾਵਾਂਗੇ।
ਹਾਂ ਵੀਰੇ, ਟੈਟਰਾਸਾਈਕਲਿਨ ਪਾਇਆ ਸੀ, ਇੱਕ ਇੱਕ ਦਿਨ ਪਿਆ ਰਿਹਾ ਬਹੁਤ, ਇੱਕ ਦਿਨ ਚ ਜਿੰਨਾ ਪੀ ਗਏ ਪੀ ਗਏ। ਹੁਣ ਭੈਣ ਚੋ ਕਰੀ ਦਵਾਈ ਥੋੜਾ ਪਿਉਣੀ ਕਬੂਤਰਾਂ ਅੰਦਰੋਂ ਦਵਾਈ ਪਿਆ ਕੇ ਤਾਂ ਦਵਾਈ ਵੱਜਦੀ ਹੈ ਫਿਰ ਬਾਅਦ ਚ।
ਨਹੀਂ, ਸਹੀ ਗੱਲ, ਸਹੀ ਗੱਲ, ਨਹੀਂ, ਸਹੀ ਗੱਲ, ਦਵਾਈ ਵੱਜੂਗੀ।
ਹਾਂ, ਆ ਰੱਖ ਦੇ। ਆਇਓ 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 ਪੁੱਤ।
ਲਓ ਜੀ, ਆਹ ਖੁੱਡੇ 'ਚ ਵੀ ਦਾਣੇ ਧਰਤੇ ਜੀ। ਓਕੇ ਜੀ।
ਓਕੇ ਜੀ, ਖੁੱਡਾ ਨੰਬਰ 2।
ਹਾਂਜੀ, ਹੁਣ ਦੂਜੇ ਖੁੱਡੇ ਰੱਖੋ ਜੀ।
ਥੋੜੀ ਟਰੇ ਦੀ ਮਿਸ ਅੰਡਰਸਟੈਂਡਿੰਗ ਹੋ ਗਈ।
ਹਾਂ, ਥੋੜੀ ਹੋ ਗਈ, ਚੱਲ।
ਆਇਓ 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 ਪੁੱਤ।
ਲਓ ਜੀ, ਇੱਧਰ ਵੀ ਧਰਤੇ।
ਨਾਲ ਦੀ ਨਾਲ ਪਾਣੀ ਵਾਲਾ ਭਾਂਡਾ ਬਾਹਰ।
ਹਾਂ ਨਾ, ਇਹ ਧੋ ਕੇ ਫਿਰ ਸਾਰੇ ਨਵੇਂ ਭਰਨੇ ਨਾ।
ਉਹ ਨਾ ਬਾਅਦ ਚ ਧੋ ਕੇ ਨਵੇਂ ਧਰਦਾ ਕੋਈ ਦਿੱਕਤ ਨਹੀਂ, ਤਾਂ ਡੇਢ ਧਰਾਂਗੇ, ਕੋਈ ਨਾ ਤੇਰਾ ਦਾਣੇ ਦੂਣੇ ਖਾਣ ਦੇ, ਠੰਡ ਹੈ, ਪਾਣੀ ਦੀ ਤਾਂ ਲੋੜ ਹੀ।
ਹਾਂ, ਚਲੋ ਉਹ ਧਰ ਦਿਓ ਉਧਰ। ਖੁੱਡਾ ਨੰਬਰ 3 ਬੱਚਿਆਂ ਦੇ ਪਾਸੇ।
ਆ ਗਏ ਜੀ ਬੱਚਿਆਂ ਵਾਲੇ ਪਾਸੇ। ਆਇਓ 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 ਪੁੱਤ। ਨਾਲ ਦੀ ਨਾਲ ਵਾਟਰ ਬਾਹਰ, ਇੰਨਾ ਹੀ ਕੰਮ ਹੈ, ਦਾਣੇ ਅੰਦਰ ਰੱਖ।
ਬਾਹਰ। ਲਓ ਜੀ, ਓਕੇ ਹੋ ਗਈ।
ਆਇਓ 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 ਆਇਓ, ਆ ਕਿਹੜਾ ਸਿੱਧਾ ਹੀ ਆਉਂਦਾ।
ਹੁਣ ਧਰਦੇ ਖੁੱਡਾ ਨੰਬਰ 4 ਚ ਦਾਣੇ।
ਆਇਓ ਆਇਓ, ਹਾਂ ਇਹ ਹੈਗੀ ਟੂਸੇ ਡੰਡੇ ਵਾਲੀ।
ਟਰੇ ਤੇ ਸਿੱਧਾ ਹੁੰਦਾ। ਅੱਛਾ,
ਆਇਓ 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 ਪੁੱਤ, ਆਇਓ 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 ਆਇਓ।
ਲਓ ਜੀ, ਹੁਣ ਕੱਢ ਦਈਏ ਪਾਣੀ ਬਾਹਰ।
ਟ੍ਰੇਨ ਨੂੰ ਸਿੱਧਾ ਹੋਇਆ ਸੀਗਾ ਓਏ।
ਹਾਂ, ਓਕੇ ਰਿਪੋਰਟ ਹੋ ਗਈ ਜੀ।
ਹਾਂ, ਪਾਣੀ ਬਾਹਰ ਦਾਣੇ ਰੱਖਦੇ। ਓਕੇ ਕਿੱਥੇ ਹੋਏ ਬੈਠ ਕੱਲ ਦੀ ਰਹੀ ਇਧਰੋਂ।
ਬਕੇਰਾ ਓਕੇ ਹੋ ਗਈ ਬਾ ਮਾੜੀ ਜੀ, ਇਧਰ ਓਕੇ ਹੈ, ਕਰ ਦਿੰਦੇ ਆ ਜੀ।
ਓਕੇ ਆ, ਪਰਾਂ ਤੋਂ ਕਰ ਦਿੰਨੇ ਆ
ਆ ਕੇ ਬੈਠ ਵਾਲੇ ਪਾਸੇ
ਤੇ ਰੱਖ ਦਈਏ ਇਹਨਾਂ ਨੂੰ ਵੀ ਜੀ।
ਦਾਣੇ
ਆਇਓ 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 ਪੁੱਤ, ਰੱਖਤੇ।
ਰੱਖ ਦਿਓ। ਪਾਣੀ ਇਹਨਾਂ ਦਾ ਪਾ ਲੈਣਾ, ਪਰ ਇਹਨੂੰ ਪਾਈ ਸੀ ਆਪਣਾ।
ਹਾਂ ਹਾਂ, ਇਹਨਾਂ ਨੂੰ ਵੀ ਪਾਇਆ ਆਪਾਂ ਗੁਜਰ ਮੁੰਡੀ, ਤੇ ਗੁਜਰ ਮੁੰਡੀ ਪਾਇਆ ਸੀ ਇਹਨੂੰ।
ਹਾਂ,
ਬੱਚੇ ਬੜੇ ਵੱਡੇ ਹੋ ਗਏ ਸਪੇਅਰ ਦੇ ਯਾਰ।
ਸਪੇਅਰ ਦੇ।
ਹੋਰ ਯਾਰ, ਇੱਥੋਂ ਵਿਖਾ, ਦੂਰ ਖੜ ਕੇ ਤੂੰ ਧੌਣਾ ਚੱਕੀ ਖੜਿਆ। ਕੋਈ ਨਾ, ਭੇੜ ਨੂੰ ਕੀ ਕਿੱਡੀ ਗੱਲ ਆ, ਭਾਜੇ ਵੀ ਫੜ ਲਵਾਂਗੇ ਆਪੇ, ਰਾਤ ਨੂੰ ਭੱਜੇ ਫਿਰਿਆ ਮਗਰ।
ਅੱਛਾ, ਦਿਖਾ ਦਿੰਦੇ।
ਉਹ ਵੇਖਣਾ ਧੌਣਾ ਚੱਕੀ ਖੜਿਆ ਭਲਾ, ਉਹਦਾ ਪੂਰੇ ਚੋਬਰ ਨੂੰ ਦੇਣ ਵਾਲੇ ਹੋਏ ਪਏ ਆ ਬੱਚੇ ਸਪੇਅਰ ਦੇ ਬੱਚੇ।
ਓ ਹੋ ਹੋ ਹੋ, ਪੂਰੇ ਸਿਰਾਂ ਦਾ
ਵੇਖ ਵੇਖ ਜਿਹਨੇ ਪੂਰੇ ਚੰਦਰੇ ਲਾਲ ਗਲਾਂ ਵਾਲੇ। ਕੋਈ ਨਾ, ਵਿਹਲੇ ਟਾਈਮ ਦਿਖਾਵਾਂਗੇ।
ਸਿਰਾ। ਹਾਂਜੀ, ਅੱਜ ਦਿਖਾਉਣਾ ਤੁਹਾਨੂੰ ਕਾਲੀ ਕਬੂਤਰੀ, Kali khand ਜੀ, ਮਤਲਬ ਕਹਿਣ ਦਾ।
ਹਾਂਜੀ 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 ਹਾਂਜੀ।
ਹਾਂਜੀ
ਤੇ ਮੈਂ ਕਿਹਾ ਵੀ ਕੋਈ ਨਾ ਕੋਈ ਮਾੜਾ ਮੋਟਾ ਤੁਹਾਨੂੰ ਚੰਗੀ ਜਿਹੀ ਚੀਜ਼ ਵਿੱਚ ਵਿਖਾ ਕੇ ਵੀਡੀਓ ਦੇ ਹੈ।
ਸਿਰਾ ਜੀ।
ਸਾਡੇ ਭਾਈ ਤਾਂ ਸਾਡੇ ਵਾਸਤੇ ਚੰਗੀ ਹੈ, ਤੁਹਾਡੇ 'ਚ ਤੁਸੀਂ ਜਿਵੇਂ ਮਰਜ਼ੀ ਸਮਝ ਲਿਓ, ਸਿੱਧਾ ਹੀ ਹਿਸਾਬ ਕਿਤਾਬ ਹੈ, ਠੀਕ ਹੈ ਕਿ ਨਹੀਂ?
ਹਾਂ ਹਾਂਜੀ, ਕੱਢੋ ਫਿਰ ਬਾਹਰ।
ਤੇ ਆਜੋ ਤੁਹਾਨੂੰ ਦਿਖਾਈਏ ਕਾਲੀ ਆਪਣੀ, ਠੀਕ।
ਕਾਲੀ Kali khand ਜਿਹੜੀ ਵੱਜਦੀ ਆਪਣੀ Kali khand, ਠੀਕ ਹੈ।
ਹਾਂ ਹਾਂ, ਕਾਲੀ ਤੋਂ ਤਾਂ ਯਾਰ ਚਿੱਟੀ ਹੋ ਚੱਲੀ, ਕਾਲੀ ਤੋਂ ਚਿੱਟੀ ਹੋ ਚੱਲੀ, ਪਰ ਨਾ ਫਿਰ ਵੀ ਕਾਲੀ ਆ ਉਹਦਾ, ਠੀਕ ਹੈ ਕਿ ਨਹੀਂ?
ਕਾਲੀ ਤੋਂ ਚਿੱਟੀ ਹੋ ਚੱਲੀ, ਫਿਰ ਜਿਹੜਾ ਨਾਂ ਚੜ ਗਿਆ ਚੜ, ਕਾਗਜ਼ਾਂ 'ਚ ਵੀ ਤੇ ਨਾਂ ਨਹੀਂ ਪੱਕ ਜਾਂਦਾ।
ਹਾਂ, ਕਾਗਜ਼ਾਂ 'ਚ ਨਾ ਕਾਲੀ ਆ, ਉਹ ਜਾਂਦੀ ਉੱਡ ਕੇ।
ਜਿਵੇਂ ਤੇਰਾ ਨਾਮ ਮਨਪ੍ਰੀਤ ਹੈ, ਸ਼ੁਰੂ ਤੋਂ ਪਹਿਲਾਂ ਤੂੰ ਛੋਟਾ ਸੀ, ਹੁਣ ਤੇਰਾ ਫਰਕ ਪੈ ਗਿਆ।
ਹਾਂ, ਪਹਿਲਾਂ ਆਪਾਂ ਇਹਨੂੰ ਊਂ ਦਿਖਾ ਕੇ ਲਿਆ ਅੱਗੇ ਬੈਠੀ, ਪਹਿਲਾਂ ਬੈਠੀ ਨਾ ਦਿਖਾ ਦਈਏ ਆਪਾਂ।
ਚੱਲ ਦਿਖਾ ਲਿਆ ਮਾੜਾ ਜਿਹਾ,
ਤੇ ਆਹ ਦੇਖ ਲੈ, ਲੈ ਆ ਚੱਕੋ, ਠੀਕ ਹੈ, ਦੇਖ ਲਓ Kali khand, ਚਿੱਟੀਆਂ ਅੱਖਾਂ, ਕਾਲੀ ਨੋਕ, ਕਾਲੀ ਚੀਨੀ।
ਦਿਖਾ ਦੇ।
ਹੁਣ ਕਾਲੀ ਚੀਨੀ ਬਣ ਗਈ, ਪਰ ਨਾ ਇਹਦਾ Kali khand ਹੀ ਰਹਿਣਾ ਬਈ, ਠੀਕ ਹੈ ਕਿ ਨਹੀਂ?
ਠੀਕ ਹੈ।
ਤੇ ਹੁਣ ਇਹਨੂੰ ਫੜ ਕੇ ਲੈ ਕੇ ਆਪਾਂ। ਹਾਂ, ਇਹ ਤਾਂ ਬਹੁਤ ਦਿਖਾਈ ਤੇ ਹੋਰ ਜੁਮਾਰ ਲੈ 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 ਲੈ, ਹਿਸਟਰੀ ਨੂੰ ਮੈਂ ਫੜ ਕੇ ਲਿਆਉਣਾ ਅੰਦਰੋਂ, ਤੂੰ ਆ ਲਾ ਨਹੀਂ ਰੱਖ, ਕੋਈ ਨਾ, ਉਹ ਤੂੰ ਬੱਸ ਤੇ ਦਿਖਾਵਾਂਗੇ, ਫਿਰ ਉਦੋਂ ਬਾਅਦ ਇਹਨਾਂ ਨੂੰ ਪਾਣੀ ਪਾ ਦੇ, ਕੋਈ ਗੱਲ ਨਹੀਂ ਬਾਅਦ ਚ।
ਦੱਸ ਦੇ ਹਿਸਟਰੀ ਦੀ। ਲਓ ਜੀ, ਲਿਆਓ ਜੀ ਕੱਢ। ਹਾਂ, ਪਾਣੀ ਪਾਉਣਾ ਇਹਦਾ ਕਬੂਤਰਾਂ ਨੂੰ।
ਨਾ ਕੋਈ ਦਿੱਕਤ ਨਹੀਂ, ਫੜ ਲੈ, ਫੜ ਲੈ, ਆਇਆ ਪੁੱਤ,
ਲਓ ਜੀ, ਕੱਢ ਕੇ ਲਿਆਉਂਦਾ Kali khand, ਕਰਾਉਣਾ ਤੁਹਾਨੂੰ ਸ਼ੌਂਕ।
ਫੜ ਲਈ, ਫੜੀ ਨਹੀਂ ਗਈ, ਛੁੱਟ ਗਈ।
ਫੜ ਲਈ, ਲਿਆਓ ਜੀ।
ਮਸਤ ਵਾਲੀ ਸੀ ਇਹ, ਬਦਾਮ ਖਾਂਦੇ ਸੀ ਹੱਥਾਂ ਤੇ, ਢਿੱਡ ਤੇ ਬਹਿ ਬਹਿ ਗਿਆ ਆਪਣੇ।
ਅੱਛਾ, ਚੱਲਣ ਮਾੜਾ ਅੰਦਰ ਚੱਲੀ ਕਿ ਇੱਥੇ ਰੰਗ ਲੈ ਜੂਗਾ?
ਇੱਥੇ ਰਹਿ ਜੂਗਾ, ਲੈ ਜੂਗਾ ਇਧਰੋਂ ਐ ਕਰਕੇ ਕੋਲੇ ਲੈ ਜੂਗਾ, ਕੋਈ ਦਿੱਕਤ ਨਹੀਂ।
ਲਈ ਜਾਂਦਾ, ਹਾਂ। ਬਹੁਤ ਵਧੀਆ ਲਈ ਜਾਂਦਾ ਰੰਗ।
ਠੀਕ ਹੈ ਕਿ ਨਹੀਂ? ਇਹ ਵੱਡੇ ਕਾਲੇ ਚੀਨੇ ਦੀ ਪੋਤੀ ਹੈ। ਵੱਡਾ ਕਾਲਾ ਚੀਨਾ ਚਿੱਟੀਆਂ ਵਾਲਾ, ਇੱਕ ਹੀ ਕਾਲਾ ਚੀਨਾ ਕਬੂਤਰ ਆਪਣੇ ਕੋਲੇ, ਚਿੱਟੀਆਂ ਵਾਲਾ ਕਾਲਾ ਚੀਨਾ, ਵੱਡਾ ਕਾਲਾ ਚੀਨਾ, ਉਹਦੀ ਪੋਤੀ ਹੈ।
ਹਾਂ, ਵੱਡਾ ਕਾਲਾ ਚੀਨਾ, ਉਹਦੀ ਪੋਤੀ।
ਪੋਤੀ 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 ਜੀ ਪੋਤੀ, ਉਹਦੇ ਪੁੱਤ ਦੀ ਧੀ ਹੈ ਗਾਹਾਂ ਇਹ, ਠੀਕ ਹੈ ਕਿ ਨਹੀਂ?
ਹਾਂ, ਹੂੰ
ਇਹ ਜਿਹੜੀ ਦੂਜੀ ਇੱਕ ਜਮਾਂ ਪਿਓਰ ਕਾਲੀ ਦੀ ਕਬੂਤਰੀ ਸੀ ਆਪਣੇ ਕੋਲ, ਇੱਕ ਚਿੱਟੀਆਂ ਅੱਖਾਂ ਕਾਲੀ ਨੋਕ ਵਾਲੀ ਬਾਬੇ ਮੇਜਰ ਕੋਲ ਸੀ ਜਿਹੜੀ ਪਿਓਰ ਕਾਲੀ ਕਬੂਤਰੀ, ਉਹ ਉਹਦੀ ਵੀ ਪੱਠੀ ਲੱਗੀ ਪਰ ਇੱਕ ਹਿਸਾਬ ਤੇ ਬਈ ਇਹ, ਠੀਕ ਹੈ ਕਿ ਨਹੀਂ?
ਹੂੰ ਹਾਂ,
ਉਹਦੇ ਭਰਾ ਦੀ ਪੱਠੀ ਹੈ ਇਹ, ਠੀਕ ਹੈ ਕਿ ਨਹੀਂ? ਇਹ ਹੈ ਜੀ Kali khand.
ਇਹ Kali khand.
ਇਹਦਾ ਤੈਨੂੰ ਮੈਂ ਦੱਸ ਦਿੰਦਾ ਜੀ ਇਹਦੀ ਹਿਸਟਰੀ।
ਹੂੰ
ਜਿਹੜਾ ਇਹਦਾ ਦਾਦਾ ਤਾਂ ਹੋ ਗਿਆ ਵੱਡਾ ਕਾਲਾ ਚੀਨਾ, ਇਹਦੀ ਦਾਦੀ ਹੋ ਗਈ ਬਾਈ ਗੋਰੇ ਤੋਂ ਕਬੂਤਰੀ ਲਿਆਂਦੀ ਸੀਗੀ ਆਪਾਂ।
ਹੂੰ ਗੋਰੇ ਤੋਂ।
ਹਾਂ, ਉਹ ਚਿੱਟੀਆਂ ਅੱਖਾਂ, ਕਾਲੀ ਨੋਕ, ਕਾਲੀ ਚੀਨੀ ਮਾੜੀ ਜੀ, ਵਿੰਗੀ ਚੁੰਝ।
ਹੂੰ ਅੱਛਾ, ਹਾਂ
ਆਪਣੇ ਕੋਲੇ ਪਿਛਲੇ ਇੱਕ ਸਾਲ ਹੀ ਮਰੀ ਆ, ਖਣੀ ਪਿਛਲੇ ਤੋਂ ਪਿਛਲੇ ਸਾਲ ਮਰੀ ਆ ਆਪਣੇ ਕੋਲੇ, ਉਹ ਮਰ ਗਈ ਸੀ, ਰੰਗ ਹੋ ਗਈ ਸੀ ਉਹਨੂੰ, ਰੰਗ ਤੋਂ ਬਚ ਗਈ ਤੇ ਪਿਛਲੇ ਤੋਂ ਪਿਛਲੇ ਸਾਲ ਬਸ ਮਰੀ ਚੱਕੇ ਖੁੱਡੇ ਚ, ਪਤਾ ਨਹੀਂ ਕੀ ਗੱਲ ਹੋ ਗਈ ਸੀ।
ਹਾਂ, ਠੀਕ ਹੈ। ਹੂੰ ਹੂੰ ਕੋਈ ਚੱਕਰ ਬਣ ਗਿਆ।
ਹਾਂ, ਤਿੰਨ ਕਬੂਤਰਾਂ ਲਿਆਂਦੇ ਸੀ ਬਾਈ ਗੋਰੇ ਤੋਂ ਬਾਹਲਾ ਟਾਈਮ ਪਹਿਲਾਂ, ਤਿੰਨੇ ਦਾ ਤਿੰਨੇ ਹੀ ਆਪਾਂ ਲੇਖੇ ਲਾ ਤੀਆਂ।
ਹੂੰ
ਇੱਕ ਬਾਈ ਜਿੱਤ ਕੇ ਛੱਡਿਆਂ ਦੀ ਉੱਥੇ ਹੀ, ਉਹ ਹਿਸਟਰੀ ਤੁਹਾਨੂੰ ਬਾਅਦ ਚ ਦੱਸਾਂਗੇ।
ਠੀਕ ਹੈ। ਹੂੰ ਹੂੰ
ਇੱਕ ਘਰੇ ਬਾਹਲੀ ਉੱਡੀ ਰਾਤ ਨੂੰ ਬੈਠੀ 12-11 ਵਜੇ ਤੇ ਉਹਨੂੰ ਖਾ ਗਈ ਬਿੱਲੀ, ਰਾਤ ਨੂੰ ਖੁੱਡੇ ਮੂਹਰੇ ਡਿੱਗ ਪਿਆ ਕੇ ਉਹਨੂੰ ਬਿੱਲੀ ਚੱਕ ਕੇ ਲੈ ਗਈ।
ਹੂੰ ਹੂੰ ਹੂੰ
ਇੱਕ ਰਹਿ ਗਈ, ਉਹ ਪਿਛਲੇ ਤੋਂ ਪਿਛਲੇ ਸਾਲ ਮਰ ਗਈ। ਠੀਕ ਹੈ ਜੀ, ਇਹ ਉਹਦੀ ਪੋਤੀ ਹੈ ਬਾਈ ਗੋਰੇ ਵਾਲੀ ਕਬੂਤਰੀ ਤੇ ਵੱਡੇ ਕਾਲੇ ਚੀਨੇ ਦੀ, ਠੀਕ ਹੈ।
ਠੀਕ ਹੈ। ਹੂੰ ਕਿੰਨੀ ਉਮਰ ਹੋ ਗਈ ਇਹਦੀ?
ਨਹੀਂ, ਇਹਦੀ ਤਾਂ ਹਜੇ 3 ਕੁ ਸਾਲ ਹੀ ਹੋਈ ਹੈ, 2021 ਚ ਜਨਮ ਲੈਤਾ ਇਹਨੇ, 22, 23, 24, 25, 4 ਕੁ ਸਾਲ ਹੈਗੀ ਹੈ ਇਹਦੀ, 4 ਕੁ ਸਾਲ ਉਮਰ ਹੈਗੀ ਹੈ ਇਹਦੀ, ਠੀਕ ਹੈ ਕਿ ਨਹੀਂ?
3 ਕੁ ਸਾਲ ਹੀ ਆ। ਹੂੰ 4 ਕੁ ਸਾਲ। ਠੀਕ ਠੀਕ ਹੈ, ਠੀਕ ਹੈ।
ਤੇ ਹੁਣ ਇਹਦੇ ਦਾਦੇ ਦੀ ਵੇਖ ਲੈ ਤੂੰ ਕਿੰਨੀ ਹੋਊਗੀ ਹਨਾ, ਉਹ ਵਾਹਵਾ ਟਾਈਮ ਪੁਰਾਣਾ ਆਪਣੇ ਕੋਲ ਉਹਦੀ ਆ ਬੈਠਾ, ਸਾਰੇ ਬੈਠੇ ਆ, ਪਰ ਦਿਖਾਵਾਂਗੇ ਬਾਅਦ ਚ ਸੋਨੂੰ।
ਦਾਦੇ ਉਹ ਹੈਗਾ ਹੁਣ ਬੈਠੇ ਆਪਣੇ ਕੋਲੇ। ਹਾਂ,
ਸਿਰਫ ਜਿਹੜੇ ਔਨ ਲੀਡ ਹੈ ਕਬੂਤਰ, ਸੋਨੂੰ ਆਪਾਂ ਉਹੀ ਦਿਖਾ ਰਹੇ ਆ, ਠੀਕ ਹੈ ਕਿ ਨਹੀਂ?
ਹੌਲੀ ਹੌਲੀ ਕਰਕੇ।
ਜਿਹੜੇ ਔਨ ਲੀਡ 'ਚ ਇਸ ਟਾਈਮ ਕਬੂਤਰ।
ਹੂੰ
ਆਹ ਕਾਲੀ ਹੈ, ਲੈ ਪੱਲੇ ਪੁੱਲੇ ਦਿਖਾ ਦਿੰਨੇ ਆ। ਇਹਦੇ ਨਾਲ ਮੋਹ ਬਾਹਲਾ ਸੀ ਇਹਦੇ ਨਾਲ ਆਪਣਾ ਬਈ, ਤੁਹਾਨੂੰ ਸਹੀ ਦੱਸਾਂ ਤਾਂ ਮੈਂ, ਠੀਕ ਹੈ।
ਅੱਛਾ। ਹੂੰ
ਇਹ ਕਿਉਂਕਿ ਆਪਣੇ ਹੱਥ ਤੇ ਆਉਂਦੀ ਸੀਗੀ, ਬਦਾਮ ਬਦੂਮ ਹੱਥਾਂ ਦੇ ਖਾਂਦੀ, ਮੂੰਹ ਚੋਂ ਪਾਣੀ ਪੀਂਦੀ ਵਿਚਾਰੀ ਇਹ ਆਪਣੇ, ਠੀਕ ਹੈ।
ਹੂੰ
ਨਾ ਪੁੱਤ ਨਾ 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 ਨਾ, ਐ ਨਾ ਕਰ ਤੂੰ, ਐਡੀ ਸਿਆਣੀ ਖੰਡ ਆ ਸਾਡੀ। ਬਾਜੀ ਵੀ ਛੱਡੀ ਸੀਗੀ ਇਹਨੂੰ ਆਪਾਂ, ਬਾਜੀ ਹਾਰ ਗਈ ਸੀਗੀ ਇਹ।
ਹੂੰ ਅੱਛਾ, ਕੀ ਕਾਰਨ ਸੀ ਹਾਰਨ ਦਾ?
ਬਾਜੀ ਹਾਰ ਗਈ ਸੀ, ਭੁੱਖੀ ਹਰਾਤੀ ਸੀ ਆਪਾਂ।
ਵੀ ਆਪ ਚ ਹੀ ਨੁਕਸ ਰਹਿ ਗਿਆ ਥੋੜਾ ਜਿਹਾ।
ਹਾਂ, ਨਹੀਂ ਨਹੀਂ, ਆਪ ਚ ਨੁਕਸ ਆਪਾਂ ਕੱਢਤਾ, ਭੁੱਖੀ ਹਰਾਤੀ। ਕਬੂਤਰੀ ਘਰੇ ਬਾਹਲੀ ਉੱਡਦੀ ਹੁੰਦੀ ਸੀ ਘਰੇ ਇਹ।
ਹਾਂ, ਠੀਕ ਹੈ।
ਇਹ ਭੈਣ ਚੋ 1:30 1:30 ਵਜੇ ਬਹਿੰਦੀ ਰਹੀ, ਸੁੱਕੀ ਬਹਿੰਦੀ ਰਹੀ 1:30 1:30 ਵਜੇ ਗਰਮੀ ਚ। ਇਹ ਫੁੱਲ ਉਡਾਵੀ ਕਬੂਤਰੀ ਸੀ ਘਰੇ ਵੀ ਇਹ।
ਹੂੰ
ਇਹਦਾ ਭਰਾ ਬਹੁਤ ਉੱਡਦਾ ਸੀਗਾ, ਉਹ ਵੀ ਹਰਾਇਆ ਆਪਾਂ, ਉਹ ਬਿਮਾਰ ਹੋ ਗਿਆ ਸਾਂਭਣ ਵਾਲੇ ਦਿਨ।
ਹੂੰ ਅੱਛਾ। ਹੂੰ ਠੀਕ ਹੈ।
ਤੇ ਇੱਕ ਇਹਦੀ ਭੈਣ ਆਪਾਂ ਦੇਤੀ ਸੀ ਕਿਸੇ ਨੂੰ, ਇੱਕ ਇਹ ਰਹਿ ਗਈ, ਤੇ ਦੋ ਇਹਦੇ ਭੈਣ ਭਰਾ ਹੋਰ ਆ, ਤਿੰਨ ਬੈਠੇ ਆ ਆਪਣੇ ਕੋਲੇ ਭੈਣ ਭਰਾ।
ਹੂੰ ਤਿੰਨ ਬੈਠੇ।
ਹਾਂ, ਇਹ Kali khand ਮੈਂ ਤੁਹਾਨੂੰ ਦਿਖਾ ਦਈਏ, ਮਾੜੀ ਮੋਟੀ ਹਿਸਟਰੀ ਦੱਸ ਦਈਏ ਹਨਾ, ਤਾਂ ਕਰਕੇ।
ਹੂੰ
ਤੇ ਇਹਦਾ ਮੰਨ ਕੇ ਚਲੋ ਦਾਦਾ ਦਾ ਤਾਂ ਤੁਹਾਨੂੰ ਦੱਸਤਾ, ਵੱਡਾ ਕਾਲਾ ਚੀਨਾ ਬਾਈ ਗੋਰੇ ਵਾਲੀ ਕਬੂਤਰੀ, ਉਹਦਾ ਪੱਠਾ, ਉਹਦੇ ਪੱਠੇ ਨਾਲ ਲੱਗੀ ਸੀ ਹਰੀ ਬਗਲ ਵਾਲੀ ਕਬੂਤਰੀ, ਉਹ ਵੀ ਮਰ ਗਈ, ਉਹ ਵੀ ਹੈ ਨਹੀਂ ਇਸ ਟਾਈਮ।
ਉਹ ਵੀ ਮਰ ਗਈ।
ਉਹਨੇ ਕੱਢੀ ਸੀ ਫਿਰ ਇਹ।
ਉਹਨੇ ਕੱਢੀ ਸੀ ਇੱਕ।
ਹਾਂ।
Kali khand.
Kali khand. ਐਤਕੀ ਜਿਹੜਾ ਡੱਬਾ ਬੱਚਾ।
ਤੇ ਖੰਡ ਨਾਲ ਕਿੱਥੋਂ ਪੱਕ ਗਿਆ ਦਾ?
ਖੰਡ ਯਾਰ ਫਿਰ ਮੋਹ ਪਿਆਰ ਬਾਹਲਾ ਸੀਗਾ।
ਵੀ ਖੰਡ ਕੇ Kali khand.
Kali khand.
ਵੀ ਮੋਹ ਨੇ ਕੋਲੇ ਰਹਿੰਦੀ ਸੀ।
ਆਪਣੀ Kali khand, ਮੋਹ ਪਿਆਰ ਬਾਹਲਾ ਸੀ ਇਹਦੇ ਨਾਲ ਆਪਣਾ।
ਬਦਾਮ ਹੱਥਾਂ ਤੇ ਖਾਂਦੀ ਸੀ, ਪਾਣੀ ਮੂੰਹ ਚ ਪੀਂਦੀ।
ਬਦਾਮ ਹੱਥਾਂ ਤੇ, ਪਾਣੀ ਮੂੰਹ ਚੋਂ। ਉੱਡ ਕੇ ਆਉਣਾ ਫੁੱਲ ਲੈਣੇ ਤੇ ਪਾਣੀ ਪੀਣਾ ਮੇਰੇ ਮੂੰਹ ਚੋਂ, ਪਾਣੀ ਪੂਣੀ ਪੀ ਕੇ ਸੈੱਟ ਵੈਟ ਹੋ ਕੇ ਬਦਾਮ ਖਾਂਦੀ ਸੀ 18।
18।
ਇੱਕ ਟਾਈਮ ਦੇ 18 ਬਦਾਮ ਖਾਂਦੀ ਸੀ ਗਿਣ ਕੇ ਇਹ। ਤੇ ਕਹਿੰਦੀ ਸੀ ਹਜੇ ਹੋਰ ਧਰ ਮੈਨੂੰ।
ਕਮਾਲ। ਇੰਨੇ ਖਾਂਦੀ ਸੀ।
18 ਬਦਾਮ ਖਾਂਦੀ ਰਹੀ ਹੈ।
ਤੇ ਜੋ ਸਾਂਭੀ ਹੈ ਬਾਈ ਦੇ ਉਦੋਂ ਕਿੰਨੇ ਸਾਂਭੀ ਸੀ?
ਉਹ ਡੇਢ ਬਦਾਮ ਤੇ।
18 ਖਾਣ ਲਈ ਕਬੂਤਰੀ।
ਡੇਢ ਤੇ।
ਡੇਢ ਬਦਾਮ ਤੇ।
ਹਾਂ, ਆਲੂ
ਉਹ ਤਾਂ ਜਵਾਕ ਨੂੰ ਪਤਾ ਲੱਗ ਜੂ ਜਿਹੜੀ 18 ਖਾਂ ਤੇ ਡੇਢ ਤੇ ਭੁੱਖਾ ਬੈਠੂ ਹੀ ਬੈਠੂ ਉਹਦਾ।
ਆਲੂ ਬੁਖਾਰਾ ਲਾ ਕੇ
ਆਲੂ ਬੁਖਾਰਾ ਲਾਇਆ ਪਲੇਅਰਾਂ ਨੇ ਤੇ ਮੁੜ ਕੇ ਪਲਟਦੀ, ਮੁੜ ਕੇ ਬਾਅਦ 'ਚ ਦਿਮਾਗ ਚ ਆਈ ਨਾ ਤੁਹਾਡੇ।
ਪਲਟਦੀ। ਪਲਟਦੀ। ਤੜਕੇ ਸੋਚਿਆ ਭੈਣ ਚੋ ਰਿਹਾਇਸ਼ ਤਾਂ ਕੱਢਤੀ ਹੋਰ ਬਾਕੀ ਯਾਰ ਆਲੂ ਬੁਖਾਰੇ ਦੀ ਰਿਹਾਇਸ਼ ਤਾਂ ਚੱਲ ਮਾੜਾ ਮੋਟਾ ਅਸਰ ਕਰਨਾ ਹੁੰਦਾ, ਮੇਨ ਤਾਂ ਬਦਾਮ ਘੱਟ ਤੇ ਜਿਹੜਾ ਇਹਨੂੰ ਮਾੜਾ ਮੋਟਾ ਹੌਸਲਾ ਸੀ ਆਲੂ ਬੁਖਾਰੇ ਦਾ, ਉਹ ਵੀ ਚੱਕ ਕੇ ਕੱਢਤਾ।
ਵੀ ਉਹਦਾ ਪਲਟਦੀ। ਚਲ ਉਹ ਵੀ ਪਲਟਾ ਦੀ।
ਆਹ ਹਿਸਟਰੀ ਸੀਗੀ। ਆਹ ਕਬੂਤਰੀ ਆਪਣੀ, ਉੱਤੋਂ ਦਿਖਾ ਦੇ ਲੈ, ਠੀਕ ਹੈ ਕਿ ਨਹੀਂ? ਐ ਉੱਤੋਂ ਕਰਕੇ ਦਿਖਾ ਨਾ ਸਾਨੂੰ, ਅੱਗੋਂ ਫੁੱਲ ਚੌੜੀ ਤੇ ਪਿੱਛੋਂ ਐਨ ਪਈ ਐ ਤੀਰ ਵਰਗੀ।
ਨਿਹੰਗ ਦੇ ਮਤਲਬ ਕਿ ਨਿਹੰਗ ਦੇ ਵਰਛੇ ਵਰਗੀ।
ਹਾਂਜੀ, ਨਿਹੰਗ ਦੇ ਵਰਛੇ ਵਰਗੀ ਪਈ ਐ।
ਜਿਵੇਂ ਗੋਰੇ ਨੇ ਦੱਸਿਆ ਸੀਗਾ ਮੈਨੂੰ।
ਹਾਂ, ਉਹ ਚੀਜ਼ਾਂ।
ਵੀ ਉਹ ਮੂਹਰੋਂ ਆਏ ਤੇ ਉਧਰੋਂ ਆਏ।
ਪੈਰ ਪੂਰ ਦਾ ਐਡਾ ਕੋਈ ਇਸ਼ੂ ਨਹੀਂ, ਪੈਰ ਪੂਰ ਤਾਂ ਆਪਾਂ ਇੰਨਾ ਕੋਈ ਖਾਸ ਨਹੀਂ ਦਿੰਦੇ, ਪਰ ਪੈਰ ਤੇ ਦੇਖੀਦਾ ਹੁੰਦਾ, ਇੱਕ ਤਾਂ ਗਹਿਰੇ ਨੀਲੇ ਤੇ ਖੁਸ਼ਕ ਪੰਜੇ, ਠੀਕ ਹੈ?
ਖੁਸ਼ਕ ਪੰਜੇ।
ਹਾਂ, ਲੱਪਾ ਲੁੱਪਾ ਬਹੁਤ ਵੱਡਾ, ਪੂਛ ਪਾਛ ਇਹ ਇੱਕ ਨੰਬਰ ਆ। ਬੱਚੇ ਬਹੁਤ ਉੱਡੇ ਹੱਥ ਦੇ ਮੈਂ ਆਖਾਂ ਕਮਾਲਾਂ ਹੀ ਕਰਤੀਆਂ ਬੱਚਿਆਂ ਨੇ, ਬੰਬ ਹੀ ਕੱਢਤੀ।
ਇਹਦੇ।
ਪਿਛਲੇ ਵਾਰੀ ਨਹੀਂ ਉੱਡੇ, ਗੇੜੇ ਨਹੀਂ ਲਿਆਂਦਾ, ਗੱਪ ਨਹੀਂ ਮਾਰਦਾ ਮੈਂ, ਤੇ ਐਤਕੀ ਬੰਬ ਹੀ ਕੱਢਤੀ ਬੱਚਿਆਂ ਨੇ, ਸਿਰੇ ਹੀ ਲਾਤੀ।
ਵੀ ਕੋਈ ਬਦਲਾ ਸ਼ਦਲੀ ਕਰੀ ਆਪਾਂ।
ਪਹਿਲੀ ਪਹਿਲੀ ਦੂਜੀ ਦੂਜੀ ਜਿਹੜੇ ਦਿਨ, ਹਾਂ, ਬਦਲਾ ਸ਼ਦਲੀ ਕੀਤੀ।
ਬਦਲਾ ਸ਼ਦਲੀ।
ਨਾਲ ਕਬੂਤਰ ਹੋਰ ਲਾਇਆ।
ਹਾਂ, ਪਹਿਲਾਂ ਹੋਰ ਸੀ, ਹੁਣ ਹੋਰ ਆ।
ਐਤਕੀ ਹੋਰ। ਐਤਕੀ ਮੈਂ ਤਾਂ ਕਬੂਤਰ ਹੀ ਭੁੱਲ ਕਿਹੜਾ ਲਾਇਆ ਸੀ, ਚੱਲ ਕੋਈ ਨਾ ਕਾਪੀ ਤੇ।
ਲਗਭਗ ਸਾਰੇ ਬਦਲੇ ਹੀ ਆਪਣੇ।
ਸਾਰੀਆਂ ਜੋੜੀਆਂ ਪੱਟ ਕੇ ਲਾਈਆਂ ਤੇ ਸਾਰੀਆਂ ਦੀ ਸਿਰਾ ਲਾਤੀ। ਮੇਨ ਵੱਡੀਆਂ ਜੋੜੀਆਂ ਨਾ ਪੁਰਾਣੀਆਂ ਸੀ, ਉਹ ਵੀ ਲੱਗੀਆਂ, ਬਾਕੀ ਸਾਰੀਆਂ ਪੱਟ ਕੇ ਲਾਤੀਆਂ।
ਬਾਕੀ ਪੱਟ ਕੇ।
ਵੱਡੀਆਂ ਮੰਨ ਕੇ ਬਾਹਲੀਆਂ ਨਹੀਂ ਸੀ ਕੋਈ, ਚਾਰ ਪੰਜ ਹੀ ਸੀਗੀਆਂ ਜਿਹੜੀਆਂ ਮੇਨ ਸੀ, ਤੇ ਉਹ ਵੀ ਬਾਅਦ ਚ ਪੱਟ ਕੇ ਲਾਤੀਆਂ।
ਪੱਟ ਕੇ ਉਹ ਵੀ ਲਾ ਕੇ ਵੇਖੀ।
ਉਹ ਵੀ ਬਾਅਦ ਚ ਪੱਟ ਕੇ ਲਾਤੀਆਂ।
ਤੇ ਉਹਦਾ ਰਿਜ਼ਲਟ?
ਸਿਰੇ ਹੀ ਰੋਕ ਲਏ ਮੈਂ।
ਰੋਕ ਲਿਓ।
ਰੋਕ ਤੇ ਰਾਤਾਂ ਬਾਹਰ ਸਾਰੇ ਸਿਰਾ ਰਿਜ਼ਲਟ ਐਤਕੀ ਬਾਅਦ ਚਿੱਤ ਖੁਸ਼ ਐਤਕੀ ਆਪਣਾ ਕਬੂਤਰਾਂ ਤੋਂ ਬਈ ਯਾਰ, ਨਜ਼ਾਰਾ ਹੈ ਕਬੂਤਰਾਂ ਨਾਲ ਆਪਣਾ।
ਵੀ ਪਰ ਨਾਲੋਂ ਫਰਕ ਹੈ, ਕਹਿਣ ਦਾ ਮਤਲਬ।
ਮੈਂ ਆਖਣਾ ਉਹ ਕਬੂਤਰ ਹੀ ਨਹੀਂ ਰਹੇ, ਕਬੂਤਰ ਹੀ ਹੋਰ ਬਣ ਗਏ।
ਚੀਜ਼ ਹੀ ਹੋਰ ਬਣ ਗਈ।
ਮੂੰਹ ਸਿਰ ਹੀ ਹੋਰ ਹੈ। ਵੇਖੀਂ ਤੂੰ ਜਦੋਂ ਝਾੜ ਕੇ ਸਾਰ ਹੋਏ, ਤੁਸੀਂ ਆਖੋਗੇ ਭੈਣ ਚੋ ਕਿਆ ਬਾਤ ਹੈ ਇਹਨਾਂ ਦਾ ਯਾਰ। ਦੇਖਣ 'ਚ ਜੀ ਲੱਗਿਆ ਪਿਆ।
ਹੈਲੀਕਾਪਟਰ ਹੀ ਹੈ।
ਮੈਂ ਆਖਾਂ ਜਮਾਂ ਐਨ ਪੂਰੇ ਜਿਹੋ ਜਿਹੇ ਮੈਂ ਭਾਲਦਾ, ਸੇਮ ਉਹੀ ਸਾਈਜ਼ ਉਵੇਂ ਹੀ।
ਮਤਲਬ ਕਹਿ ਮਨ ਦੀ ਗੱਲ ਹੋ ਗਈ ਸਾਰੀ।
ਮਨ ਦੀ ਗੱਲ ਹੋ ਗਈ। ਮੇਨ ਮੀਡੀਅਮ ਸਾਈਜ਼ ਕਬੂਤਰ ਬਣਾ ਲਏ ਮੈਂ।
ਮੀਡੀਅਮ ਸਾਈਜ਼ ਹੈ।
ਠੀਕ ਹੈ।
ਛੋਟੇ ਸਾਈਜ਼ਾਂ ਦੇ ਵੀ ਬੜੇ ਘੱਟ ਹੈ ਵਿੱਚੋਂ ਥੋੜੇ ਜਿਹੇ 10% ਤੇ ਵੱਡੇ ਸਾਈਜ਼ਾਂ ਦੇ ਵੀ 10%, 10 ਤੇ 10 ਤੇ ਬਾਕੀ ਦੇ 80% ਕਬੂਤਰ ਮੀਡੀਅਮ ਸਾਈਜ਼ ਬੈਲੈਂਸ, ਪੂਰਾ ਪ੍ਰੋਪਰ ਬੈਲੈਂਸ।
ਹੂੰ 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 ਪੂਰਾ,
ਇੱਕ ਜਿਹਨੂੰ ਕਬੂਤਰ ਨੂੰ ਪ੍ਰੋਪਰ ਹੋਣਾ ਚਾਹੀਦਾ, ਓਡੇ ਬੈਲੈਂਸ ਵਾਲੇ ਕਬੂਤਰ ਹੈ।
ਹਾਂ,
ਉਵੇਂ ਹੀ ਸਾਰੇ ਅੱਗੋਂ ਚੌੜੇ, ਪਿੱਛੇ ਇੰਨੇ ਨਹੀਂ ਪਤਲੇ।
ਪੂਰਾ ਚਿੱਤ ਖੁਸ਼ ਐਤਕੀ।
ਮੈਂ ਆਖਿਆ ਐਤਕੀ ਦੇਖੀ ਚੱਲਿਓ, ਪਿਛਲੇ ਰੱਤੀ ਦੇ ਵੀ ਨਹੀਂ ਉੱਡੇ, ਐਤਕੀ ਫੁੱਲ ਵਾਂਗ ਕੱਢੇ ਰੱਤੀ ਦੇ ਨੇ।
ਹੂੰ
ਕਿਸੇ ਹੋਰ ਵੀਡੀਓ 'ਚ ਡਿਮਾਂਡ ਕਰ ਦਿਓ, ਤੁਹਾਨੂੰ ਰੱਤੀ ਵੀ ਵਿਖਾ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਹੈ।
ਹਾਂ ਹੂੰ ਸਹੀ।
ਜਿਵੇਂ ਕਾਲੀ ਵਿਖਾਤੀ, ਰੱਤੀ ਵੀ ਦਿਖਾ ਦਾਂਗੇ। ਤੇ ਮੰਨ ਕੇ ਚਲੋ ਇਹਦੇ ਨੇ ਵੀ ਪੂਰਾ ਚਿੱਤ ਖੁਸ਼ ਕੀਤਾ, ਪਰ ਰੱਤੀ ਦੇ ਨਾਲ ਥੋੜੇ ਜਿਹੇ ਮੱਠੇ ਉੱਡੇ।
ਹੂੰ ਰੱਤੀ ਇਹ,
ਹਾਂ, ਛਪਾਏ ਤਾਂ ਨਹੀਂ ਮੱਠੇ ਕਿਉਂ ਸੱਚ ਯਾਰ, ਉਹ ਰੱਤੀ ਦੀ ਭੱਜੀ ਗੁਲਾਬੀ ਬਗਲ ਵਾਲੀ ਉਦੋਂ ਰਾਤਾਂ ਨੂੰ ਬਾਹਰ ਭਾਉਂਦੇ ਰਹੇ ਆਪਾਂ, ਹੱਥ ਨੇ ਟਾਈਮ ਕਰਦੀ ਰਹੇ।
ਹਾਂ ਹੂੰ ਹਾਂ
ਉਹ ਪਹਿਲਾਂ ਵਾਲੇ ਮੱਠੇ ਉੱਡਿਆ, ਜਿਹੜਾ ਰੱਤੀ ਆਪ ਤੇ ਲਗਈ ਸੀ ਬੱਚਾ ਭੱਜ ਗਈ ਜਿਹੜੀ ਘਰੋਂ, ਉਹ ਬਾਹਲੀ ਅੜ ਬੁੱਢੀ।
ਹਾਂ ਹੂੰ ਉਹ ਜਿਹੜੀ
ਕੁੱਲ ਮਿਲਾ ਕੇ ਰਿਜ਼ਲਟ ਸਿਰਾ ਆ ਗਿਆ ਸੀ ਸਾਰੇ ਕਬੂਤਰਾਂ ਦਾ ਆਪਣੇ ਘਰੇ।
ਸਾਰੇ ਜਿੰਨੇ ਲਾਏ ਪੱਟ ਕੇ ਸਾਰੇ।
ਘਰੇ ਰਿਜ਼ਲਟ ਸਿਰਾ ਤੇ 3 ਮਹੀਨੇ ਖੜ ਜਾਓ, ਸਾਰਾ ਰਿਜ਼ਲਟ ਤੁਹਾਨੂੰ ਦੱਸ ਦਿਆਂਗੇ, ਉਦੋਂ ਤੁਹਾਡੇ ਸਾਹਮਣੇ ਹੈ।
ਹੂੰ ਫਿਰ ਤਾਂ ਰਿਜ਼ਲਟ ਉਹ ਤਾਂ ਫਿਰ
ਉਦੋਂ ਕੋਈ ਗੱਪ ਨਹੀਂ, ਕੋਈ ਸੱਚ ਨਹੀਂ, ਸਿੱਧਾ ਹੀ ਹਿਸਾਬ ਕਿਤਾਬ।
ਹਾਂ
ਉਦੋਂ ਤੁਹਾਡੇ ਸਾਹਮਣੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਸਿੱਧਾ ਹੀ ਹਿਸਾਬ।
ਸਾਡੇ ਭਾ ਦੀ ਸਾਡੇ ਕੋਲੇ ਟਾਈਮ ਪਾਸ ਵਾਲੇ ਕਬੂਤਰ ਹੈਗੇ ਜਿਹੜੇ ਸਾਡਾ ਟਾਈਮ ਪਾਸ ਕਰਾ ਦੇਣਗੇ।
ਹਾਂ, ਡੰਗ ਲਾਈ ਜਾਣਗੇ
ਹਾਂ, ਡੰਗ ਲਾਈ ਜਾਣਗੇ। ਮੇਨ Kali khand ਹੈ,
ਬਸ।
ਨਜ਼ਰ ਨਾ ਲੱਗ ਜੀ ਸਾਡੀ ਖੰਡ ਨੂੰ।
ਹਾਂ ਹੂੰ ਇਹ
ਆਹ ਵਿਖਾ ਮਾੜਾ ਜਿਹਾ, ਆਹ ਵਿਖਾਉਣਾ ਜ਼ਰੂਰੀ ਹੈ। ਇਸ ਲਈ ਮੈਂ ਤਾਂ ਵਿਖਾਉਣਾ ਪਹਿਲਾਂ ਹੀ ਸੀਗਾ, ਚੱਲ ਕੋਈ ਗੱਲ ਨਹੀਂ, ਫਿਰ ਕੀ ਹੈ।
ਇਹ ਕੱਟ ਕੇ ਪਹਿਲਾਂ ਮੂਹਰੇ ਵਾਲੇ,
ਉਹ ਇਹ ਕੱਟ ਕੇ ਮੂਹਰੇ ਲਾ,
ਪਹਿਲਾਂ ਇਹ ਲਾ ਲਾਂਗੇ
ਪਹਿਲਾਂ ਇਹ ਲਾ ਦੀ, ਬਾਅਦ ਚ ਵਧਾਵਾਂਗੇ।
ਬਾਡੀ,
ਗੁੱਸਾ ਨਾ ਕਰ ਦਿਓ ਕੰਡ ਵੀਰਿਓ, ਮਜ਼ਾਕ ਕਰਦੇ ਆ, ਪਰ ਕੱਟ ਕੇ ਹੋਰ ਲਾਵਾਂਗੇ, ਕੱਟ ਕੇ ਲਾਵਾਂਗੇ ਪਰ ਹਾਂ ਠੀਕ ਹੈ।
ਪਰ ਕੱਟ ਕੇ ਲਾਉਂਗਾ ਹੁਣ ਮੈਂ, ਭੂਤ ਲਾਉਂਗਾ ਮੂਹਰੇ।
ਇਹ ਹੈ Kali khand, ਬੜੀ ਮਸਤ ਦੀ ਸੀ, ਐਂ ਕਰ ਕਰ ਹੱਥ ਐ ਐ ਐ ਘੁੱਗਦੀ, ਕਮਰੇ ਚ ਉੜਦੀ, ਮੇਰੇ ਮੋਢੇ ਤੇ, ਮੇਰੇ ਢਿੱਡ ਤੇ, ਨਾਲੇ ਮਸਤ ਦੀ ਮੇਰੇ ਹੱਥਾਂ ਤੇ ਰਹਿੰਦੀ।
ਹਾਂ, ਘੁੱਗਦੀ ਸੀ। ਪੁਰਾਣੀਆਂ ਵੀਡੀਓ ਵੇਖੀਆਂ ਮੇਰੀਆਂ।
ਤੇ ਜਦੋਂ ਕੱਢ ਦਿੰਦੇ ਤੇ ਭੈਣ ਚੋ ਮੈਂ ਕਹਣਾ ਰੱਬ ਜੀ ਦੇ ਉੜਦੀ ਸੀ, ਥੱਲੇ ਥੁੱਲੇ ਨਹੀਂ ਹੁੰਦੀ ਸੀਗੀ।
ਥੱਲਾ ਥੱਲਾ ਨਹੀਂ ਸੀ।
ਇਹ ਤੇ ਇਹਦਾ ਭਰਾ ਤਾਂ ਭੱਜ ਵੀ ਗਿਆ ਸੀ ਘਰੋਂ ਇੱਕ ਵਾਰੀ, ਬਾਦਲੋਂ ਉੱਥੋਂ ਲਿਆਂਦਾ ਸੀ, ਰਹਿ ਕੇ ਲਿਆਂਦਾ ਸੀਗਾ। ਤੇ ਬਾਈ ਤੇ ਬਿਮਾਰ ਹੋ ਗਿਆ ਤੇ ਨਹੀਂ ਬਾਈ ਉਹ ਵੀ ਜਿੱਤਦਾ ਉਧਰ, ਜਿੱਦਣ ਆਪਣਾ ਮਲੰਗ ਵਾਲੇ ਜਿੱਤੇ, ਫਿਰ ਦੋਵੇਂ ਬਾਈ ਜਿੱਤਦੇ ਆਪਣੇ, ਇੱਕ ਉੱਥੇ ਜਿੱਤਦਾ ਤੇ ਇੱਕ ਇੱਥੇ ਜਿੱਤਦਾ ਕਬੂਤਰ ਆਪਣਾ।
ਹੂੰ ਹੂੰ
ਬਾਜੀ ਹਾਰਦੇ ਨਹੀਂ ਸੀ ਆਪਾਂ ਉਦੋਂ, ਦੋਵੇਂ ਬਾਈਆਂ ਆਪਣਾ ਜਿੱਤਣ ਵਾਲਾ ਸੀਗਾ।
ਹੂੰ ਸਹੀ। ਹਾਂ, ਓਕੇ ਰਿਪੋਰਟ ਹੈ।
ਤੇ ਬਸ ਇਹਨੂੰ ਛੱਡਦੇ ਆ, ਤੇ ਆਹੀ ਸੀਗਾ ਇੱਕ ਹਾਈਲਾਈਟ ਤੁਹਾਡੇ ਵਾਸਤੇ, ਤੇ ਸੈੱਟ ਆ, ਬਸ ਇਹਨੂੰ ਛੱਡ ਦਿੰਦੇ ਅੰਦਰ।
ਹਾਂ, ਲਓ ਜੀ, ਹੁਣ ਚੱਲ ਪਿਆ ਵਾ ਘਰ ਨੂੰ, ਚੱਕ ਕੇ ਉਹਦਾ ਸਮਾਨ। ਹੁਣ ਤੁਸੀਂ ਸਮਝੋ ਹੈ ਕੀ, ਠੀਕ ਹੈ। ਤੇ ਬਾਕੀ Kali khand ਦਾ ਕਰਿਓ ਸ਼ੌਂਕ, ਤੇ ਹੋਰ ਵੀ ਨਵੀਆਂ ਨਵੀਆਂ ਵੀਡੀਓ ਆਉਣਗੀਆਂ। ਜੇ ਤੁਸੀਂ ਕਮੈਂਟ ਕਰੋਗੇ ਤਾਂ ਰੱਤੀ ਤੇ ਸਾਰੇ ਵੱਡੇ ਵੱਡੇ ਕਬੂਤਰਾਂ ਦੇ ਹੌਲੀ ਹੌਲੀ ਸਭ ਦੇ ਸ਼ੌਂਕ ਕਰਾਵਾਂਗੇ। ਕੇਰਾਂ ਸਟਾਰਟਿੰਗ ਕਰਤੀ ਹੈ ਤੇ ਬਸ ਲਗਾਤਾਰ ਕੰਮ ਹੀ ਚੱਲੀ ਜਾਊਗਾ, ਬਸ ਤੁਸੀਂ ਬਣੇ ਰਹੋ ਹੈ। ਤੇ ਚਲੋ ਫਿਰ ਮੈਂ ਨਾਲ ਦੀ ਨਾਲ ਵੀਡੀਓ ਕਰ ਦਈਏ ਐਂਡਿੰਗ, ਤੇ ਫਿਰ ਓਕੇ ਬਾਏ ਬਾਏ ਕਹਿਣਾ ਹੁੰਦਾ। ਓਕੇ ਬਾਏ ਬਾਏ ਸਾਰੇ ਵੀਰਾਂ ਨੂੰ, ਲਵ you. ਮਿਲਦੇ ਕਿਸੇ ਨਵੀਂ ਵੀਡੀਓ ਨਾਲ, ਤੇ ਰੱਬ ਰਾਖਾ, ਬਾਏ ਬਾਏ। ਚਲੋ ਫਿਰ ਚੱਲੀਏ ਘਰ ਨੂੰ, ਬਾਏ।